ਮੈਂ, deepu ਤੇ papa ji ਚੱਲੇ ਘੁੰਮਣ ਫਿਰਨ ਲਈ। ਗਾਈਸ, ਅਸੀਂ ਲੰਘਣ ਦੇ ਸੀਗੇ ਤੇ ਇੱਕ ਸਾਨੂੰ ਬਾਗ ਮਿਲਿਆ ਤੇ ਚਲੋ ਅਸੀਂ ਕਿਹਾ ਇੱਥੇ ਛੋੜ ਲੈਂਦੇ ਆ। ਦੇਖੋ ਗਾਈਸ, ਕਿੰਨੇ ਅੰਬ ਆ। ਗਾਈਸ, ਮੈਨੂੰ ਨਾ ਜ਼ਿਆਦਾ ਯਕੀਨ ਨਹੀਂ ਹੁੰਦਿਆ ਕਿ ਅੱਗੇ ਸੱਚੀ ਕੁੱਤੇ ਆ।
ਦੌੜ ਨਹੀਂ ਹੋਣਾ ਫੇਰ ਕੁੱਤੇ ਆ ਗਏ ਤਾਂ। ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਯਤਿਸ਼ ਕਲੇਰ ਦੇ ਨਿਊ vlog ਦੇ ਵਿੱਚ। ਤੇ ਅੱਜ ਆਪਣੀ ਸਿਹਤ ਠੀਕ ਆ ਕਾਫੀ ਹੱਦ ਤੱਕ। ਕੱਲ ਸਿਹਤ ਬਹੁਤ ਖਰਾਬ ਸੀ। ਕੱਲ ਦੇ vlog ਵਿੱਚ ਦੱਸਿਆ ਸੀ ਵੀ 101 ਬੁਖਾਰ ਸੀਗਾ। ਕੱਲ ਫਿਰ ਆਪਾਂ ਰੈਸਟ ਕੀਤੀ ਤੇ ਅੱਜ ਆਪਾਂ ਨੂੰ ਕਾਫੀ ਫਰਕ ਆ। ਤੇ ਅੱਜ ਆਪਾਂ ਉੱਠ ਕੇ ਨਹਾ ਧੋ ਕੇ ਹੁਣ ਰੈਡੀ ਹੋ ਗਏ ਆ। ਹਾਂਜੀ ਦੋਸਤੋ, ਆਪਾਂ ਕੰਮ ਕਰ ਰਹੇ ਸੀ ਆਪਣੇ ਸੈਟਅਪ ਤੇ, ਤੇ ਬਟ ਅਚਾਨਕ ਲਾਈਟ ਚੱਲ ਗਈ। ਤੇ ਆਪਣੇ ਕੋਲ ਅੱਜ ਆਏ ਸੀਗੇ ਸਿੰਗਰ ਭਾਜੀ ਵਿਨੇ ਹੰਸ ਭਾਜੀ, ਜੋ ਕਿ ਜਲੰਧਰ ਸੂਰਾ ਕਲੋਨੀ ਤੋਂ ਆ। ਬਹੁਤ ਵਧੀਆ ਸਿੰਗਿੰਗ ਕਰਦੇ ਆ। ਤੇ ਉਹਨਾਂ ਦਾ ਆਪਾਂ ਪਹਿਲਾ ਪ੍ਰੋਜੈਕਟ ਕੀਤਾ ਸੀ ਇੱਕ, ਨਿਤ ਕਰਾਂ ਅਰਦਾਸ, ਠੀਕ ਆ ਜੀ। ਤੇ ਬਾਕੀ ਇੱਕ ਉਹਨਾਂ ਨੇ ਇੱਕ ਹੋਰ ਸਾਨੂੰ ਪ੍ਰੋਜੈਕਟ ਕਰਨ ਦਾ ਮੌਕਾ ਦਿੱਤਾ। ਬਾਕੀ ਭਾਜੀ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਪੁੱਛਦੇ ਆ ਉਹਨਾਂ ਨੂੰ ਕਿੱਦਾਂ ਦਾ ਐਕਸਪੀਰੀਅੰਸ ਰਿਹਾ। ਹਾਂਜੀ ਵਿਨੇ ਹੰਸ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਭਾਈ ਬਹੁਤ ਵਧੀਆ ਪ੍ਰੋਜੈਕਟ ਰਿਹਾ, ਬਹੁਤ ਵਧੀਆ ਮਿਊਜ਼ਿਕ। ਪਹਿਲਾਂ ਵੀ ਭਾਈ ਕੋਲੋਂ ਕਰਾਇਆ ਸੀ, ਬਹੁਤ ਵਧੀਆ ਰਿਹਾ, ਨਾਈਸ ਸੀ।
ਤੇ ਬਾਕੀ ਜਿਹੜਾ ਹੁਣ ਆਪਾਂ ਬਣਾਇਆ ਜਿਹੜਾ ਸੈਟਅਪ, ਜਿੱਦਾਂ ਰਿਦਮ ਵਗੈਰਾ ਬਣਾਈ ਜਾਂ ਕਿੱਦਾਂ, ਤੁਹਾਨੂੰ ਕੰਪੋਜੀਸ਼ਨ ਸਹੀ ਲੱਗੀ?
ਬਹੁਤ ਵਧੀਆ ਭਾਜੀ, ਨਾਈਸ ਆ, ਨਾਈਸ।
ਚਲੋ ਠੀਕ ਆ।
ਕੁਛ ਭਾਈ ਨੇ ਵੀ ਆਪਣਾ ਸਾਥ ਦਿੱਤਾ, ਕੁਛ ਆਪਾਂ ਵੀ ਮਿਹਨਤ ਕਰਦੇ ਹਾਂ, ਮਾਂ ਪਿਓ ਦਾ ਵੀ ਆਸ਼ੀਰਵਾਦ ਨਾਲ ਆ।
ਹਾਂ, ਬਿਲਕੁਲ ਬਿਲਕੁਲ, ਮਾਂ ਪਿਓ ਦਾ ਆਸ਼ੀਰਵਾਦ ਪਹਿਲੇ ਨੰਬਰ ਤੇ।
ਮਾਂ ਪਿਓ ਦਾ ਆਸ਼ੀਰਵਾਦ ਹੋਵੇ, ਸਭ ਕੁਛ ਦੁੱਖ ਦੂਰ ਹੁੰਦੇ ਆ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ। ਚਲੋ ਅਸੀਂ ਭਾਈ ਦਾ ਧੰਨਵਾਦ ਕਰਦੇ ਹਾਂ, ਵਿਨੇ ਹੰਸ ਭਾਈ ਦਾ, ਸਾਨੂੰ ਇੱਕ ਵਾਰੀ ਫੇਰ ਸੇਵਾ ਦਾ ਮੌਕਾ ਦਿੱਤਾ। ਹਾਂਜੀ ਦੋਸਤੋ, ਟਾਈਮ ਹੋ ਗਿਆ ਇਸ ਟਾਈਮ 1:35 ਤੇ ਇਸ ਟਾਈਮ ਆਪਾਂ ਰੋਟੀ ਆਪਣੀ ਰੈਡੀ ਆ, ਨਾਲ ਖਿਚੜੀ ਆ ਤੇ ਨਾਲ ਦਾਲ ਬਣੀ ਆ ਤੇ ਨਾਲ ਰੋਟੀ। ਹੁਣ ਆਪਾਂ ਛਕਾਂਗੇ ਦੁਪਹਿਰ ਦੀ ਰੋਟੀ।
Hey guys, good evening. Guys, ਮੇਰੇ ਸਾਰੇ ਪੇਪਰ ਖਤਮ ਹੋ ਗਏ ਆ। ਅੱਜ ਸੀਗਾ ਐਸਐਸਟੀ ਦਾ ਪੇਪਰ ਗਾਈਸ, ਉਹ ਵੀ ਵਧੀਆ ਹੋ ਗਿਆ ਐਸਐਸਟੀ ਦਾ। ਗਾਈਸ, 10 ਲੌਂਗ ਸੀਗੇ ਆਏ ਤੇ ਉਹਨਾਂ ਵਿੱਚੋਂ ਮੈਂ 6 ਕੀਤੇ। ਐਕਸਰਸਾਈਜ਼ ਆਈ ਸੀਗੀ, ਉਹ ਵੀ ਸਾਰੀ ਕੀਤੀ ਤੇ ਛੋਟੇ ਪ੍ਰਸ਼ਨ ਆਏ ਸੀਗੇ 12, 12 ਨਹੀਂ ਖਰੇ 14 ਸੀਗੇ ਗਾਈਸ, ਮੈਨੂੰ ਐਗਜ਼ੈਕਟ ਨਹੀਂ ਪਤਾ, 12 ਸੀ ਖਰੇ 14 ਸੀ, ਹੁਣ ਮੈਨੂੰ ਪਤਾ ਨਹੀਂ ਆ। ਵੈਸੇ ਜਿੰਨੇ ਵੀ ਸੀਗੇ ਮੈਂ ਸਾਰੇ ਕੀਤੇ ਆ। ਤੇ ਹੁਣ ਜਦੋਂ ਮੈਂ ਸਕੂਲੋਂ ਆਇਆ ਪਹਿਲਾਂ ਤੇ ਗਾਈਸ ਮੈਂ ਫਰੈਸ਼ ਹੋਇਆ ਤੇ ਬਾਅਦ ਵਿੱਚ ਗਾਈਸ ਪੇਪਰਾਂ ਤੋਂ ਬਾਅਦ ਵਿੱਚ ਮੈਂ ਗੇਮ ਖੇਡੀ। ਪੇਪਰਾਂ ਵਿੱਚ ਮੈਂ ਇੱਕ ਟਾਈਮ ਵੀ ਨਹੀਂ ਗੇਮ ਖੇਲੀ, ਇੱਕ ਵਾਰ ਵੀ ਨਹੀਂ। ਤੇ ਹੁਣ ਅਸੀਂ ਬੈਠੇ ਆ, ਮੰਮੀ ਜੀ, papa ji ਤੇ ਮੈਂ ਚਾਹ ਪੀਂਦੇ ਪਏ ਆ। ਗਾਈਸ, ਤੁਹਾਨੂੰ ਤੇ ਪਤਾ ਮੈਂ ਚਾਹ ਨਹੀਂ ਪੀਂਦਾ, ਮੈਂ ਤੇ ਦੁੱਧ ਹੀ ਪੀਂਦਾ ਪਿਆ ਆ। ਆਹ ਦੇਖੋ ਗਾਈਸ, ਆ ਮੇਰਾ ਦੁੱਧ ਮੰਮੀ ਜੀ ਤੇ papa ji ਚਾਹ ਪੀਂਦੇ ਪਏ ਆ। ਹਾਂ ਦੇਖੋ ਗਾਇਸ।
ਪੀ ਲਾ ਤੂੰ।
ਨਹੀਂ ਨਹੀਂ।
ਲੈ ਲੈ।
ਨਾ ਨਾ ਕਰੋ, ਮੈਂ ਕਦੇ ਪੀਣੀ? ਮੈਨੂੰ ਤਾਂ ਮੈਂ ਬਸ ਗਾਇਸ ਸਵੇਰ ਦੀ ਰੋਟੀ ਵਾਲੇ ਪੀਣਾ ਹੁੰਨਾ ਬ੍ਰੇਕਫਾਸਟ ਦੇ ਨਾਲ, ਉਸ ਤੋਂ ਬਾਅਦ।
ਚਾਹ ਫਿਰ ਤੈਨੂੰ ਸੁਸਤੀ ਜਿਹੜੀ ਸਾਡੀ ਚਾਹ ਨਾਲ ਦੂਰ ਹੁੰਦੀ ਸ਼ਾਮ ਨੂੰ। ਸਵੇਰ ਨੂੰ ਤਾਂ ਸ਼ਾਮ ਦੀ ਚਾਹ ਜ਼ਰੂਰੀ ਆ।
ਦੁੱਧ ਨਾਲ ਨਹੀਂ ਹੁੰਦੀ, ਪਰ ਮੈਂ ਨਹੀਂ ਪੀਂਦਾ।
ਬਾਕੀ ਇਹ ਨਹੀਂ ਵੀ ਯਾਨੀ ਕਿ 11 ਵਜੇ ਪੀ ਲਓ, 2-3 ਵਜੇ ਪੀ ਲਓ। ਮੰਨ ਲਓ ਜਿੱਦਾਂ ਦੋ ਟਾਈਮ ਪੀਣੀ ਪੈਂਦੀ, ਇੱਕ ਸਵੇਰ ਨੂੰ ਤੇ ਇੱਕ ਸ਼ਾਮ।
ਹੂੰ ਹੂੰ।
ਜ਼ਰੂਰੀ ਆ ਕਿ ਨਹੀਂ, ਦੱਸੋ ਜੀ?
ਜ਼ਰੂਰੀ ਹੈ ਸਵੇਰ ਦੀ ਤੇ ਸ਼ਾਮ ਦੀ ਚਾਹ।
ਸਹੀ ਗੱਲ।
ਦੁੱਧ ਨਹੀਂ ਜ਼ਰੂਰੀ?
ਦੁੱਧ ਨਹੀਂ, ਦੁੱਧ ਰਾਤ ਨੂੰ ਸੌਣ ਲੱਗੇ ਪੀ ਲਵੇ।
ਲੈ। ਨਹੀਂ, ਸ਼ਾਮ ਨੂੰ ਨਹੀਂ ਸਹੀ ਦੁੱਧ।
ਦੁੱਧ ਆਪਣੀ ਜਗ੍ਹਾ, ਚਾਹ ਆਪਣੀ ਜਗ੍ਹਾ।
ਗੱਲ ਤੇ ਸਹੀ ਆ। ਗਾਇਸ ਦੁੱਧ ਪੀ ਲਿਆ ਆ ਤੇ ਹੁਣ ਮੈਂ, deepu ਤੇ papa ji ਚੱਲੇ ਘੁੰਮਣ ਫਿਰਨ ਲਈ। ਗਾਇਸ ਜਿੱਦਾਂ ਕਿ ਅਸੀਂ ਜਾਂਦੇ ਹੁੰਦੇ ਘੁੰਮਣ ਫਿਰਨ, ਉਦਾਂ ਹੀ ਗਾਇਸ ਚੱਲੇ ਆ ਅਸੀਂ। ਚੱਲੀਏ deepu? ਚਲੋ ਗਾਇਸ ਚੱਲਦੇ ਆ। ਗਾਇਸ papa ji ਨੇ ਬਾਹਰ ਮੋਟਰਸਾਈਕਲ ਕੱਢ ਲਿਆ ਆ। ਆਹ ਦੇਖੋ ਗਾਇਸ, ਤੇ ਚਲੋ ਚੱਲਦੇ ਆ। ਗਾਇਸ ਇਹ ਉਹੀ ਜਗ੍ਹਾ ਹੈ ਜਿੱਥੇ papa ji ਤੇ deepu ਰੁਕੇ ਹੈਗੇ। ਇੱਥੇ ਉਹਨਾਂ ਨੇ ਛੋੜ ਲਿਆ ਹੈਗਾ।
ਚੱਲ ਤੈਨੂੰ ਝੂਟਾ ਦੇ ਦਈਏ ਇੱਥੇ।
ਹਾਂ ਦੇਖੋ ਗਾਇਸ। ਗਾਇਸ ਅਸੀਂ ਲੰਘਣ ਦੇ ਸੀਗੇ ਤੇ ਇੱਕ ਸਾਨੂੰ ਬਾਗ ਮਿਲਿਆ ਤੇ ਚਲੋ ਅਸੀਂ ਕਿਹਾ ਇੱਥੇ ਛੋੜ ਲੈਂਦੇ ਆ। ਦੇਖੋ ਗਾਇਸ ਕਿੰਨੇ ਅੰਬ ਆ। ਗਾਇਸ ਅੱਗੇ ਵੀ ਰਸਤਾ ਹੈਗਾ ਆ, ਪਰ ਅਸੀਂ ਜਾਣ ਨਹੀਂ ਦੇ। ਪਹਿਲਾਂ papa ji ਆਏ ਸੀਗੇ, papa ji ਕਹਿੰਦੇ ਕਿ ਅੱਗੇ ਰਸਤਾ ਖਤਰੇ ਵਾਲਾ ਹੀ ਆ ਤੇ ਉਧਰ ਕਾਫੀ ਕੁੱਤੇ ਹੁੰਦੇ ਆ, ਹਨਾ papa ji?
ਬਹੁਤ ਬਹੁਤ।
ਗਏ ਸੀ ਇੱਕ ਵਾਰੀ ਮੈਂ ਤਾਂ deepu ਇੱਕ ਵਾਰੀ ਗਏ ਸੀ।
ਹੂੰ ਹੂੰ
ਅਸੀਂ ਕਿਹਾ ਚਲੋ ਉੱਧਰ ਮਾੜਾ ਜਿਹਾ ਜਾ ਕੇ ਆਉਂਦੇ ਹਾਂ ਅੱਗੇ। ਅੱਗੇ 14-15 ਕੁੱਤੇ ਹੋਣ ਕਿੱਡੇ ਕਿੱਡੇ ਵੱਡੇ, ਉਹ ਫਿਰ ਮਗਰ ਹੀ ਪੈ ਗਿਆ ਸਾਰੇ ਹੀ, ਮੋਟਰਸਾਈਕਲ ਦੇ ਉੱਪਰ ਹੀ ਚੜ੍ਹਨ ਲੱਗ ਪਏ।
ਅੱਛਾ ਅੱਛਾ।
ਤੇ ਇਸ ਕਰਕੇ ਫਿਰ ਆਪਾਂ ਕਿਹਾ ਵੀ ਹੁਣ ਗਾਂਹ ਨਹੀਂ ਜਾਣਾ ਆਪਾਂ।
ਗਾਇਸ, ਅਸੀਂ ਅੱਗੇ ਨਹੀਂ ਜਾਂਦੇ ਪਏ ਤੇ ਚਲੋ ਤੁਹਾਨੂੰ ਮੈਂ ਇੱਥੇ ਦਿਖਾ ਦਿੰਦਾ ਆ। ਗਾਇਸ, ਦੇਖੋ ਅੰਬ ਦੇ ਪੇੜ ਵਿੱਚ ਹੋਰ ਕੋਈ ਵੀ ਗਾਇਸ ਪੇੜ ਆ, ਪਰ ਜ਼ਿਆਦਾਤਰ ਤਾਂ ਇੱਧਰ ਅੰਬ ਦੇ ਪੇੜ ਹੀ ਆ। ਦੇਖੋ ਗਾਇਸ, ਕਿੰਨੇ ਸਾਰੇ ਪੇੜ ਆ। ਹਾਂ, ਦੇਖੋ ਅਸੀਂ ਕਿੰਨੀ ਵਧੀਆ location ਤੇ ਆਏ ਆ। ਗਾਇਸ, ਇੱਧਰ ਆ ਬੱਬੂ ਗੋਸ਼ੇ ਵਗੈਰਾ। ਹਾਂ, ਦੇਖੋ ਗਾਇਸ, ਇੱਧਰ ਸਾਰੇ ਬੱਬੂ ਗੋਸ਼ੇ ਤੇ ਹੋਰ ਕੋਈ ਫਲ ਫਰੂਟ ਲੱਗੇ ਆ। ਬਾਕੀ ਗਾਇਸ, ਦੇਖੋ ਇੱਧਰ ਆ deepu, ਆ papa ji. ਵੈਸੇ ਗਾਇਸ, location ਬਹੁਤ ਵਧੀਆ ਲੱਗੀ। ਅੱਗੇ ਰਸਤਾ ਬਹੁਤ ਖਤਰਨਾਕ ਆ, ਪਰ ਮੈਨੂੰ ਤਾਂ ਲੱਗਣ ਨਹੀਂ ਦਿਆ। ਚਲੋ ਕੋਈ ਨਾ, papa ji ਕਹਿੰਦੇ ਪਏ ਆ।
ਨਹੀਂ ਨਹੀਂ, ਫਿਰ ਭੇਜ ਦਿੰਦੇ ਮੋਟਰਸਾਈਕਲ ਚੱਲਾ, ਫੜ ਚਾਬੀ ਜਾਇਆ।
ਨਹੀਂ ਨਹੀਂ, ਮੈਂ ਕਾਹਤੇ ਜਾਣਾ?
ਨਹੀਂ ਯਕੀਨ ਤਾਂ ਜਾਇਆ, ਕੋਈ ਨਹੀਂ।
ਨਹੀਂ ਨਹੀਂ, ਨਾ, ਲਿਆਓ ਲਿਆਓ ਲਿਆਓ।
ਹਲ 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 ਹਲ।
ਚਲੋ ਗਾਇਸ, ਚੱਲਦੇ ਆ, ਬਸ ਕਰੋ, ਮੈਂ ਤੇ ਮਜ਼ਾਕ ਕਰਨ ਦਿਆ। ਗਾਇਸ, ਇੱਕ ਆਹ ਪੇੜ ਦੇਖੋ, ਇਹਦਾ ਵੀ view ਕਿੰਨਾ ਵਧੀਆ ਆਉਣ ਦਿਆ।
ਆਹ ਤਾਂ ਦੇਖਿਆ ਹੀ ਨਹੀਂ।
ਉਧਰ ਖੇਤ ਹੀ ਖੇਤ। ਗਾਇਸ, ਟੋਟਲੀ ਬਹੁਤ ਵਧੀਆ, ਕੁੱਲ ਮਿਲਾ ਕੇ ਬਹੁਤ ਵਧੀਆ location ਆ। ਗਾਇਸ, ਜਿਹੜਾ ਆਹ ਵਾਲਾ ਅੰਬ ਦਾ ਪੇੜ ਆ, ਦੇਖੋ ਗਾਇਸ, ਇੱਥੇ ਕਿੰਨੇ ਜ਼ਿਆਦੇ ਅੰਬ ਲੱਗੇ ਆ। ਉਹ ਦੇਖੋ ਗਾਇਸ, ਕਿੰਨਾ ਵਧੀਆ ਅੰਬ ਦਾ ਪੇੜ ਆ। ਉਹ ਦੇਖੋ ਕਿੰਨੇ ਵਧੀਆ ਲੱਗਣ ਦੇ ਅੰਬ। ਦੇਖੋ ਗਾਇਸ, ਕਿੰਨਾ ਵੱਡਾ ਪੇੜ ਆ, ਬਹੁਤ ਵਧੀਆ ਬਾਗ ਆ। ਗਾਇਸ, ਇੱਧਰ ਦੇਖੋ, ਛਾਂ ਕਿੰਨੀ ਵਧੀਆ ਆ ਤੇ ਸਫਾਈ ਦੇਖੋ ਗਾਇਸ ਕਿੰਨੀ ਰੱਖੀ ਆ ਬਾਗ ਦੀ। ਇੱਕਦਮ ਐਨ ਸਾਫ਼ ਬਾਗ ਆ, ਕੂੜਾ ਕਰਕਟ ਬਿਲਕੁਲ ਨਹੀਂ ਆ ਗਾਇਸ, ਬਿਲਕੁਲ ਐਨ ਕਲੀਨ ਸਾਫ਼ ਆ। ਦੇਖੋ ਗਾਇਸ, ਕਲੀਨ ਬਾਗ ਇੱਥੇ ਆ ਗਾਇਸ। ਅੱਜ ਘੁੰਮ ਕੇ ਨਜ਼ਾਰਾ ਹੀ ਆ ਗਿਆ। ਉਧਰ ਦੇਖੋ ਗਾਇਸ, ਅੰਬ ਲੱਗੇ ਆ, ਬਹੁਤ ਵੱਡਾ ਪੇੜ ਆ। ਗਾਇਸ, ਮੈਨੂੰ ਨਾ ਜ਼ਿਆਦਾ ਯਕੀਨ ਨਹੀਂ ਹੁੰਦਿਆ ਕਿ ਅੱਗੇ ਸੱਚੀ ਕੁੱਤੇ ਆ। ਗਾਇਸ, ਮੈਨੂੰ ਯਕੀਨ ਨਹੀਂ ਹੁੰਦਿਆ। ਚਲੀਏ ਆਪਾਂ ਜੀ ਅੱਗੇ?
ਨਹੀਂ ਨਹੀਂ, ਤੂੰ ਜਾਇਆ, ਕੋਈ ਨਹੀਂ।
ਮੈਂ ਕਾਹਤੇ ਜਾਣਾ?
ਅਸੀਂ ਤਾਂ ਉਹਦੇ ਮਜ਼ਾਕ ਕਰਦੇ ਤੇ ਨਾਲੇ ਜਾਇਆ, ਝੂਟਾ ਲੈ ਆ, ਫੜ ਚਾਬੀ, ਜਾ ਜਾ ਜਾ, ਆ ਲੈ।
ਨਾ, ਚਾਬੀ ਨੂੰ ਨਹੀਂ, ਤੁਸੀਂ ਚਲਾਓ, ਅਸੀਂ ਪਿੱਛੇ ਬੈਠਦੇ।
ਨਹੀਂ, ਮੈਂ ਨਹੀਂ ਚਲਾਉਣਾ, ਮੈਨੂੰ ਚਲਾਉਣਾ ਹੀ ਨਹੀਂ ਆਉਂਦਾ। ਇੱਥੇ ਨਹੀਂ ਚਲਾਉਣਾ ਤਾਂ ਮੈਨੂੰ ਆਹ ਜਗ੍ਹਾ ਤੇ ਨਹੀਂ ਚਲਾਉਣਾ ਆਉਂਦਾ।
ਨਾ ਗਾਇਸ, papa ji ਇੱਦਾਂ ਕਹਿੰਦੇ ਜਿੱਦਾਂ papa ji ਸੱਚੀ ਕਹਿੰਦੇ ਹੁੰਦੇ।
ਆਹੋ, ਨਹੀਂ ਅਸੀਂ ਤਾਂ ਝੂਠ ਬੋਲਦੇ, ਤੂੰ ਜਾਇਆ।
ਨਾ
ਨਾਲੇ ਦੇਖ ਆਈ ਮੌਸਮ ਕਿੱਦਾਂ ਦਾ ਉੱਧਰ, ਕਿੱਦਾਂ ਦਾ ਮਾਹੌਲ ਹੈ।
ਨਹੀਂ ਨਹੀਂ, ਰਹਿਣ ਦਿਓ। ਗਾਇਸ, ਮੈਨੂੰ ਯਕੀਨ ਵੀ ਨਹੀਂ ਹੋਣ ਦਿਆ ਤੇ ਮੈਂ ਜਾਂਦਾ ਵੀ ਨਹੀਂ ਪਿਆ। ਅੱਗੇ ਦੇਖੋ ਗਾਇਸ, ਰਸਤਾ ਪੂਰਾ ਸੁਨਸਾਨ ਆ ਤੇ papa ji deepu ਕਹਿੰਦੇ ਪਏ ਅੱਗੇ ਕੁੱਤੇ ਆ, ਖਤਰਨਾਕ ਰਸਤਾ ਆ।
ਦੋਸਤੋ, ਘੁੰਮਣ ਫਿਰਨ ਆਏ ਸੀਗੇ ਤੇ ਰਸਤੇ 'ਚ ਸਾਨੂੰ ਫਿਰ ਇੱਕ ਬਾਗ ਦਿਸਿਆ, ਫਿਰ ਅਸੀਂ ਉੱਧਰ ਨੂੰ ਘੁੰਮਣ ਆ ਗਏ। ਬਹੁਤ ਵਧੀਆ location ਆ, ਦੇਖੋ। ਬਹੁਤ ਹੀ ਇੱਥੇ ਇੱਕ ਮੌਸਮ ਕਾਫੀ ਫਰਕ ਆ, ਮਤਲਬ ਜਿੱਦਾਂ ਕਾਫੀ ਟੈਂਪਰੇਚਰ ਥੱਲੇ ਆ, ਠੰਡਾ ਆ ਮੌਸਮ ਇੱਥੇ ਕਾਫੀ। ਸਾਨੂੰ ਤਾਂ ਬਹੁਤ ਵਧੀਆ ਲੱਗਾ ਇੱਥੇ ਆਣ ਕੇ। ਦੇਖੋ ਕਿੰਨੀ ਹਰਿਆਲੀ, ਕਿੰਨਾ ਵਧੀਆ view ਆ ਰਿਹਾ। ਇੱਧਰ ਆਪਣੇ ਯਤੀਸ਼ ਤੇ deepu ਖੜੇ ਆ। ਇੱਧਰ ਦੇਖੋ ਸਾਰਾ, ਇੱਧਰ ਖੇਤ ਕਿੰਨੇ ਵਧੀਆ ਆ ਰਿਹਾ।
ਬਾਏ ਬਾਏ ਗਾਇਸ, ਤੁਸੀਂ ਥੱਲੇ।
ਦੌੜ ਨਹੀਂ ਹੋਣਾ ਫਿਰ ਕੁੱਤੇ ਆ ਗਏ ਤਾਂ। ਯਤੀ, ਦੌੜ ਨਹੀਂ ਹੋਣਾ ਕੁੱਤੇ ਆ ਗਏ ਤਾਂ, ਦੇਖ ਲਈ। ਉਹ ਦੇਖੋ ਦੋਸਤੋ, ਦੇਖੋ ਕਿੱਧਰ ਪੰਗੇ ਲੈਣ ਤੇ। ਬਾਅਦ ਵਿੱਚ ਉਹਨਾਂ ਦਾ ਦੌੜ ਨਹੀਂ ਹੋਣਾ। ਇੱਥੇ ਆੜਾਂ 'ਚ ਹੀ ਲੰਮੇ ਪਏ ਹੋਣਾ, ਇੱਕ ਨੇ ਇੱਧਰਲੀ ਆੜ 'ਚ ਲੰਮੇ ਪਏ ਹੋਣਾ, ਇੱਕ ਨੇ ਇੱਧਰ। ਆਹ ਦੇਖੋ, ਉਹਦੇ ਇਹਨਾਂ ਨੂੰ ਮੈਂ ਮਜ਼ਾਕ ਕੀਤਾ, ਹੁਣ ਦੌੜੇ ਇੱਧਰ ਨੂੰ। ਆਹ ਦੇਖੋ, ਮੁੜੇ ਆਉਂਦੇ ਜੀ ਹੁਣ। ਮਤਲਬ ਉਹਦੇ ਇਹਨਾਂ ਨੂੰ ਦਬਕਾ ਜਿਹਾ ਮਾਰਿਆ ਹਲੇ। ਆਹ ਦੇਖ ਲਓ।
ਤੁਸੀਂ ਏਦਾਂ ਕਿਹਾ, ਓਏ, ਮੈਂ ਡਰ ਗਿਆ, ਮੈਂ ਦੌੜਿਆ।
ਇਹ ਮਗਰ ਨੂੰ ਦੌੜਿਆ ਵਾ, ਚਾਚੇ ਨੇ ਮਾਰੀ ਮਾਰੀ ਫੇਰ ਹੋ ਗਿਆ।
ਗਾਇਸ, ਮੈਂ ਤੇ deepu ਉਹ ਚਲ ਗਏ ਸੀਗੇ ਉਹ ਅੱਗੇ, ਪਰ ਗਾਇਸ ਅਸੀਂ ਮੁੜ ਆਏ। deepu ਦੇ ਅੱਗੇ ਜਾਣ ਦਿਆ ਹੈਗਾ। ਗਾਇਸ, papa ji ਨੇ ਏਦਾਂ ਕਿਹਾ, ਓਏ, ਮੈਨੂੰ ਲੱਗਾ ਗਾਇਸ ਪਤਾ ਨਹੀਂ ਕੀ ਆ, ਮੈਂ ਦੌੜਿਆ ਆਇਆ ਉੱਥੋਂ। ਫਿਰ ਮੇਰੇ ਨਾਲ deepu ਵੀ ਆ ਗਿਆ। ਪਰ ਗਾਇਸ, ਅਸੀਂ ਅੱਗੇ ਗਏ ਨਹੀਂ ਜਿੱਥੇ ਅਸੀਂ ਕਹਿੰਦੇ ਸੀਗੇ ਕਿ ਅੱਗੇ ਖਤਰਨਾਕ ਕੁੱਤੇ ਆ, ਅੱਗੇ ਖਤਰਨਾਕ ਰਸਤਾ ਹੈ, ਖਤਰਨਾਕ ਕੁੱਤੇ ਆ। ਉੱਥੇ ਨਹੀਂ ਗਏ ਗਾਇਸ। ਅਸੀਂ ਤਾਂ ਇੱਥੋਂ ਕੁ ਮੁੜ ਆਏ ਸੀਗੇ, ਇੱਥੋਂ ਕੁ ਥੋੜ੍ਹਾ ਗਾਂਹ ਜਾ ਕੇ, ਪਰ ਕੁੱਤੇ ਅੱਗੇ ਆ, ਅੱਗੇ ਆ ਨਾ ਬਾਬਾ ਜੀ?
ਪਤਾ ਨਹੀਂ ਮੈਨੂੰ, ਮੋਟਰਸਾਈਕਲ ਤੇ ਤਾਂ ਲਾਗੇ ਲੱਗਦਾ ਸੀ, ਹੁਣ ਪਤਾ ਨਹੀਂ ਹੋ ਸਕਦਾ ਲਾਗੇ ਹੋਵੇ।
ਨਹੀਂ, ਅਸੀਂ ਤਾਂ ਗਾਇਸ ਇੱਥੋਂ ਹੀ ਮੁੜ ਆਏ, ਪਰ ਕੁੱਤੇ ਤਾਂ ਅੱਗੇ ਕਾਫੀ। ਗਾਇਸ, ਮੈਂ ਬਹੁਤ ਕਹਿੰਦਾ ਪਿਆ ਸੀਗਾ papa ji ਨੂੰ ਕਿ ਚਲੋ papa ji, ਕੁਛ ਨਹੀਂ ਆ, ਕੁਛ ਨਹੀਂ ਆ, ਤੇ papa ji ਨੇ ਮੈਨੂੰ ਮੋਟਰਸਾਈਕਲ ਦੇ ਪਿੱਛੇ ਬਿਠਾਇਆ ਤੇ ਹੁਣ papa ji ਮੈਨੂੰ ਲੈ ਕੇ ਜਾਂਦੇ ਪਏ ਆ। ਦੇਖੋ ਗਾਇਸ, ਹਲੇ ਤਾਂ ਵੈਸੇ ਕੁਛ ਨਹੀਂ ਆ, ਪਰ ਅੱਗੇ ਆ ਕੇ ਕਹਿੰਦੇ ਹੈਗੇ ਕਿ ਕੁੱਤੇ ਹੋਣੇ ਆ। ਇੱਥੇ ਨਹੀਂ ਆ ਸਟਾਰਟਿੰਗ ਵਿੱਚ, ਅੱਗੇ ਆ ਕਹਿੰਦੇ। ਦੇਖੋ ਗਾਇਸ, ਇੱਧਰੋਂ ਵੀ ਵੈਸੇ ਕਾਫੀ ਵਧੀਆ ਬਾਗ ਆ।
ਅਸੀਂ ਅੱਗੇ ਜਾਂਦੇ ਪਏ ਆ। ਗਾਇਸ, ਮੇਰੀ ਜਿੱਦ ਤੋਂ ਬਾਅਦ ਵਿੱਚ papa ji ਲੈ ਹੀ ਆਏ।
ਪਰ ਤੇਰੀ ਕਿਸਮਤ ਚੰਗੀ ਸੀ,
ਗਾਇਸ, ਕੁਛ ਨਹੀਂ ਸੀਗਾ।
ਕਿਸਮਤ ਚੰਗੀ ਸੀ ਤੇਰੀ ਕਾਕਾ, ਬਚ ਗਿਆ।
ਦੇਖੋ ਗਾਇਸ,
ਉਹ ਬੈਠਾ ਹੀ ਇੱਕੋ ਹੀ,
ਇੱਕ ਹੀ ਸੀਗਾ, ਉਹ ਵੀ ਬੈਠਾ ਸੀ, ਉਹ ਵੀ ਨਹੀਂ ਪਿਆ, ਚੁੱਪ ਕਰਕੇ ਬੈਠਾ ਸੀਗਾ।
ਉਹ ਹੁਣ ਚਿੱਟਾ ਜਿਹਾ ਹੋਣਾ।
ਇਹਦੀ ਕਿਸਮਤ ਚੰਗੀ ਸੀ। ਤੇ ਜਦੇ ਉਹ ਇੱਕ ਹੀ ਭੌਂਕ ਪੈਂਦਾ, ਉਹਨੇ ਸਾਰੇ ਇਕੱਠੇ ਕਰ ਲੈਣੇ ਸੀ।
ਚਲੋ ਗਾਇਸ, ਤਸੱਲੀ ਹੋ ਗਈ ਜਾ ਕੇ ਇੱਧਰ। ਗਾਇਸ, ਹੁਣ ਅਸੀਂ ਚੱਲੇ ਆਂ ਵਾਪਸ। ਚਲੀਏ? ਰੈਡੀ ਸਾਰੇ ਜਾਣੇ? deepu ਰੈਡੀ? ਚਲੋ ਗਾਇਸ, ਚੱਲਦੇ ਆਂ ਫਿਰ। ਪਰ ਗਾਇਸ, ਇੱਥੇ ਮਜ਼ਾ ਬਹੁਤ ਆਇਆ ਆ ਕੇ। ਗਾਇਸ, ਦੇਖਿਓ papa ji ਕਹਿੰਦੇ ਕੀ ਕਰਨਾ। ਹਾਂ, ਦੇਖੋ ਗਾਇਸ, ਆਹ ਦੇਖੋ ਗਾਇਸ, ਕੀ ਕਰਦੇ ਰਹਿੰਦੇ papa ji. ਹੱਥ ਫੜ ਲਓ।
ਮੈਂ ਤਾਂ ਕੁਝ ਵੀ ਨਹੀਂ ਕੀਤਾ।
ਆਹ ਦੇਖੋ ਗਾਇਸ, ਧਿਆਨ ਨਾਲ। ਗਾਇਸ, papa ji ਹੱਥ ਛੱਡ ਕੇ ਚਲਾਉਂਦੇ ਰਹਿੰਦੇ ਆ। papa ji ਨੂੰ ਕੁਛ ਫਰਕ ਨਹੀਂ ਪੈਂਦਾ। ਆਹ ਦੇਖੋ ਗਾਇਸ, papa ji ਫੜ ਲਓ ਹੱਥ। papa ji, ਨਹੀਂ, ਮੇਰਾ ਨਹੀਂ। ਗਾਇਸ, ਆ ਕਰਤਾਰਪੁਰ ਦਾ ਬੁਰਜ ਖਲੀਫਾ ਦੇਖੋ ਗਾਇਸ, ਇਹ ਕਰਤਾਰਪੁਰ ਦਾ ਬੁਰਜ ਖਲੀਫਾ ਆ। ਗਾਇਸ, ਪਹੁੰਚ ਚੁੱਕੇ ਆ ਘਰ। ਮਜ਼ਾ ਹੀ ਆ ਗਿਆ ਘੁੰਮ ਕੇ।
ਦੇਖੋ ਆਇਆ ਪਾਣੀ ਪੀਣੇ।
ਆਇਆ ਪਾਣੀ ਪੂਣੀ ਪੀ ਕੇ ਜਾਈ। ਆ ਦੇਖੋ ਗਾਇਸ, ਵੰਸ਼ ਤੇ ਮੁਸਕਾਨ। ਦੇਖੋ ਗਾਇਸ, ਬਲੈਕ ਬੋਰਡ ਤੇ ਆ ਕੀ ਕਰਨ ਦੇ? ਅੱਛਾ, ABCD ਲਿਖਣ ਦੇ ਆ।
A B C Z.
ਹਾਂ, ਬਸ ਬਸ।
ਉਹਨਾਂ ਦੀ ਰੈਡੀ ਵੀ ਨਹੀਂ ਸਮਝ ਆਉਂਦੀ। A B C Z। Guys, ਉੱਤੇ ਆ ਗਿਆ ਆ। ਪਰ ਗਾਇਸ, ਅੱਜ ਮਜ਼ਾ ਬਹੁਤ ਆਇਆ ਘੁੰਮ ਕੇ। papa ji ਇੱਧਰ ਬੈਠੇ ਆ।
ਗਰਮੀ ਲੱਗਦੀ ਯਾਰ, ਹਨਾ?
ਉਹ ਦੇਖੋ ਇਸ deepu.
ਅੰਦਰ ਬਹਿੰਦੇ ਯਾਰ।
ਚਲੋ ਗਾਇਸ, ਅੰਦਰ ਬੈਠਦੇ, ਗਰਮੀ ਬਹੁਤ ਆ। deepu ਆਦਮੀ ਅੰਦਰ। ਮੰਮੀ ਜੀ ਸਾਡੇ ਵਾਸਤੇ ਪਾਣੀ ਲੈ ਕੇ ਆਉਣ ਲੱਗੇ। ਗਾਇਸ, ਗਰਮੀ ਬਹੁਤ ਲੱਗਣ ਦੀ, ਇਸ ਕਰਕੇ ਅਸੀਂ ਏਸੀ ਲਾਉਣ ਲੱਗੇ।
ਗਾਇਸ, ਮੰਮੀ ਜੀ ਵੀ ਆ ਗਏ ਆ ਪਾਣੀ ਲੈ ਕੇ। Thank you.
ਲਿਆਓ।
ਘੁੰਮ ਫਿਰ ਕੇ ਆਏ ਬਾਗ ਵਿੱਚ।
ਅੱਛਾ, ਵਧੀਆ ਸੀ ਇੱਥੇ।
ਬਹੁਤ ਮਜ਼ਾ ਆਇਆ ਹਨਾ papa ji?
ਬਹੁਤ ਮਜ਼ਾ ਆਇਆ।
ਇਹਨੂੰ ਕੋਈ ਡਰ ਹੀ ਆ।
vlog 'ਚ ਦੇਖਿਓ ਅੱਜ ਕੀ ਹੋਇਆ, ਠੀਕ ਆ? ਉਦਾਂ ਨਹੀਂ ਦੱਸਣਾ ਹੱਲੇ, ਨਹੀਂ ਤਾਂ ਤੁਹਾਨੂੰ ਫਿਰ ਇੰਟਰਸਟ ਨਹੀਂ ਆਉਣਾ vlog ਦੇਖਣ 'ਚ। ਠੀਕ ਹੈ ਮੰਮੀ ਜੀ?
ਠੀਕ ਆ।
ਗਾਇਸ, ਅੱਜ ਬਹੁਤ ਮਜ਼ਾ ਆਇਆ। ਗਾਇਸ, papa ਮੈਂ ਜਿੱਦ ਬਹੁਤ ਕਰਨ ਦਿਆ ਹੈਗਾ। ਮੈਂ ਕਿਹਾ papa ji ਕੁਛ ਨਹੀਂ ਆ, ਲੈ ਕੇ ਚਲੋ। papa ji ਨੂੰ ਥੋੜਾ ਗੁੱਸਾ ਚੜ ਗਿਆ। papa ji ਕਹਿੰਦੇ ਚੱਲ ਫੇਰ ਤੂੰ ਉਹਨੂੰ ਲੈ ਕੇ ਚਲਾ। papa ji ਲੈ ਕੇ, ਪਰ ਗਾਇਸ ਮੇਰੀ ਕਿਸਮਤ ਚੰਗੀ ਕੀ, ਬਾਬਾ ਜੀ ਕਹਿੰਦੇ ਕਿ ਉੱਥੇ ਕੋਈ ਕੁੱਤਾ ਨਹੀਂ ਪਿਆ ਤੈਨੂੰ। ਸੱਚੀ ਇਦਾਂ ਹੀ ਆ?
ਸਹੀ ਆ, ਹੋਰ ਕੀ ਆ।
deepu ਇਦਾਂ ਹੀ ਆ?
ਡਾਡਾ ਕੁੱਤਾ।
ਇਹ ਕਿੰਨਾ ਕਿੰਨਾ ਐਡਾ ਐਡਾ ਕੁੱਤਾ।
ਜੀ।
ਇੱਕ ਭੌਂਕਦਾ ਸਾਰੇ ਆ ਜਾਂਦੇ ਆ, ਸਾਰੇ ਨੂੰ ਇਕੱਠੇ ਕਰ ਲੈਂਦੇ।
ਅੱਛਾ।
ਉਹ ਵੀ ਸੁਸਤੀ ਸੁਸਤੀ ਜਿਹੀ ਪਈ ਇਹਨੂੰ, ਜਿਹੜਾ ਆਪਾਂ ਨੂੰ ਟੱਕਰਿਆ ਇੱਕੋ ਹੀ ਸੀਗਾ।
ਹਾਂ ਹਾਂ।
ਉਹਨੇ ਐ ਦੇਖਿਆ, ਨਾਲ ਹੀ ਫੇਰ ਸੌਂ ਗਿਆ। ਜੇ ਜਾਗਦਾ ਹੁੰਦਾ ਫਿਰ ਉਹਨੇ ਸਾਰੇ ਇਕੱਠੇ ਕਰ ਲੈਣੇ ਸੀ।
ਪਰ ਗਾਇਸ ਪਿਆ ਨਹੀਂ, ਬਚ ਗਏ। ਹਾਂ, ਚਲੋ ਗਾਇਸ, ਇਸ ਦੇ ਨਾਲ ਹੀ ਪਹਿਲਾਂ ਤਾਂ ਗਾਇਸ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਜਦੋਂ ਮੈਂ vlog the and ਕਰ ਦੂੰਗਾ, ਐਡਿਟ ਕਰੂੰਗਾ ਤੇ ਅਪਲੋਡ ਕਰੂੰਗਾ। ਗਾਇਸ, ਮੈਂ ਖੇਡਣ ਵੀ ਜਾਣਾ ਹੁੰਦਾ। ਟਾਈਮ ਹੋ ਗਿਆ ਆ 6:12 ਤੇ ਗਾਇਸ ਮੈਂ ਖੇਡਣ ਵੀ ਜਾਣਾ ਹੁੰਦਾ। ਪਹਿਲਾਂ ਮੈਂ vlog ਬਣਾ ਲੈਣਾ ਹੁੰਦਾ ਕਿਉਂਕਿ ਮੈਂ YouTube ਤੇ ਕੰਮ ਕਰਦਾ, ਡੇਲੀ vlog ਵੀ ਪਾਉਣੀ ਹੁੰਦੀ ਹੈ, ਇਸ ਕਰਕੇ ਪਹਿਲਾਂ ਮੈਂ vlog ਬਣਾ ਲੈਣਾ ਹੁੰਦਾ, ਬਾਅਦ 'ਚ ਗਾਇਸ ਮੈਂ cricket ਖੇਡਣ ਜਾਣਾ ਹੁੰਦਾ। ਹੁਣ ਹੀ ਜਾਣ ਲੱਗਾ, ਪੇਪਰਾਂ ਵਿੱਚ ਮੈਂ ਗਿਆ ਨਹੀਂ ਇੱਕ ਵਾਰ ਵੀ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ subscribe. ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ, ਬਾਏ।